ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਚੈਨਲ YouTube channel Rana Sandhu yaar Punjabi, ਸਾਡਾ YouTube channel Rana Sandhu yaar Punjabi ਸਾਡਾ YouTube channel ਹੈ, ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰ ਦਿਓ, ਤੇ ਗਰੁੱਪਾਂ ਇੰਸਟਾਗ੍ਰਾਮ, WhatsApp ਤੇ, Facebook ਤੇ, Twitter ਤੇ, Snapchat ਤੇ ਤੁਸੀਂ ਮੇਰੇ ਸਾਡੀਆਂ ਸ਼ਾਰਟ ਲਿੰਕ ਪਾ ਸਕਦੇ ਜੋ, ਤੇ ਵੱਖ-ਵੱਖ ਗਾਂਹ ਗਰੁੱਪਾਂ ਦੀ ਸ਼ੇਅਰ ਵੀ, ਕਿਉਂਕਿ ਆਪਣਾ ਸਾਡੇ ਟੌਪਿਕ ਹੁੰਦੇ ਆ ਵੀ ਮਾਵਾਂ ਭੈਣਾਂ ਸਾਰੇ ਸੁਣ ਸਕਣ। ਆਪਣੇ 'ਚ ਉਹ ਨਹੀਂ ਆ ਨਾ ਅੱਗੇ ਦੀ ਕੰਟਰੋਵਰਸੀ, ਲੜਾਈ ਝਗੜਾ ਨਾ ਕੋਈ। ਆਪਾਂ ਇਹ ਆ ਵੀ ਜਿੱਦਾਂ ਦੁਰਘਟਨਾ, ਮਤਲਬ ਪਾਰਕਾਂ ਬਾਰੇ ਕਿੱਦਾਂ ਸੁੱਖ ਸੁਵਿਧਾ, ਸਰਕਾਰੀ ਚੀਜ਼ਾਂ, ਮਤਲਬ ਜਿਹੜੀਆਂ ਦੁਰਘਟਨਾ ਹੋਈਆਂ, ਨਸ਼ੇ ਛਡਾਊ ਕਿੱਦਾਂ ਛੱਡ ਸਕਦੇ ਆ, ਇੱਦਾਂ ਆਪਣੇ ਟੌਪਿਕ ਹੁੰਦੇ ਆ। ਤੇ ਦਾਸ ਤੁਹਾਡਾ ਛੋਟਾ ਵੀਰ ਨੌ ਲੱਖੀ ਪੱਟੀ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ। ਤੇ ਮੇਰਾ ਚੈਨਲ ਸਾਡਾ Rana Sandhu yaar punjabi, ਤੇ ਲਾਈਕ ਸ਼ੇਅਰ ਤੇ ਕਮੈਂਟ 'ਚ ਤੁਸੀਂ ਦੱਸ ਵੀ ਸਕਦੇ ਜੋ ਵੀ ਕਿਹੜਾ ਟੌਪਿਕ ਤੁਹਾਨੂੰ ਬੈਸਟ ਦੱਸਿਆ, ਤੇ ਤੁਸੀਂ ਸੁਝਾਅ ਵੀ ਦੇ ਸਕਦੇ ਜੇ, ਥੱਲੇ ਕਮੈਂਟ ਕਰ ਸਕਦੇ ਵੀ ਕਿਹੜੇ ਕਿਹੜੇ ਟੌਪਿਕ ਤੇ ਹੋਰ ਵੀ ਆਪਾਂ ਵਿਸ਼ੇ ਬਣਾ ਸਕਦੇ ਹੋਰ ਵੀਡੀਓ। ਤੇ ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਗੱਲਬਾਤ, ਚਰਚਾ ਡੇਲੀ ਕੋਈ ਕੰਟੀਨਿਊ ਆਪਾਂ ਪੋਸਟ ਪਾਉਂਦੇ ਰਹਿੰਦੇ ਹਾਂ। ਅੱਜ ਆਪਣਾ ਮੁੱਦਾ ਵੀ ਜਿਹੜੀਆਂ ਲੁੱਟਾਂ ਖੋਹਾਂ, ਚੋਰ ਹੋ ਗਏ, ਸਨੈਚਿੰਗ ਹੋ ਗਏ, ਪਰਸ ਹੋ ਗਏ, ਮੋਬਾਇਲ ਹੋ ਗਏ, ਸਭ ਤੋਂ ਜ਼ਿਆਦਾ ਪਰਸ, ਮੋਬਾਇਲ। ਅੱਜ ਕੱਲ੍ਹ ਤਾਂ ਕੋਈ ਬੱਸਾਂ, ਕਾਰਾਂ ਖੋਹੀ ਜਾਂਦਾ, ਪਤਾ ਨਹੀਂ ਕੀ ਲੋਕਾਂ ਨੂੰ ਹੋ ਗਿਆ। ਮੈਂ ਤਾਂ ਨਾ ਕੋਈ ਇਹ ਲੋਕਾਂ ਦਾ ਰੁਜ਼ਗਾਰ ਹੀ ਬਣ ਗਿਆ ਵਾ, ਜਿੱਦਾਂ ਲੋਕੀ ਕੰਮ ਧੰਦੇ ਜਾਂਦੇ ਲੱਗੇ, ਇਹਨਾਂ ਦੇ ਗਰੁੱਪ ਬਣੇ ਆ ਵੀ ਉਹ ਕਰਨਾ, ਆਹ ਕਰਨਾ। ਇਸ ਬਾਰੇ ਆਪਾਂ ਖੁੱਲ੍ਹੀ ਚਰਚਾ ਵਿਚਾਰ ਕਰਾਂਗੇ ਖੁੱਲ੍ਹੀ ਆ, ਕਿਉਂਕਿ ਪੰਦਰਾਂ ਵੀਹਾਂ ਮਿੰਟਾਂ ਦਾ ਟੌਪਿਕ ਬਣ ਸਕਦਾ ਵਾ। ਤੇ ਤੁਸੀਂ ਆ ਇੱਕ ਇੱਕ ਗੱਲ ਸੁਣਨ ਵਾਲੀ ਡੂੰਘਾਈ 'ਚ ਵਧੀਆ ਸੱਚੀਆਂ ਤੇ ਚੰਗੀਆਂ ਗੱਲ, ਕਿੱਦਾਂ ਵੀ ਚੀਜ਼ਾਂ ਤੋਂ ਬਚ ਸਕਦੇ ਆ, ਕਿਉਂਕਿ ਮੇਰੇ ਯਾਰ ਨਾਲ ਦੁਰਘਟਨਾ ਹੋਈ, ਮੈਨੂੰ ਲਾਈਵ ਪਤਾ ਨਾ, ਮੈਂ ਤਾਂ ਕਿਉਂਕਿ ਜਿਹੜੀ ਚੀਜ਼ ਵੀ ਆਪਾਂ ਬੋਲਣੀ ਪਹਿਲਾਂ ਲਾਈਵ ਆ ਫੇਸ ਟੂ ਫੇਸ ਵੇਖੀ, ਉਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ। ਅੱਜ ਆਪਾਂ ਇਹ ਕਹਿਣਾ ਵੀ ਪਰਸ, ਮੋਬਾਇਲ ਕਿਵੇਂ ਆਪਾਂ ਸੁਰੱਖਿਅਤ ਰੱਖ ਸਕਦੇ ਹਾਂ, ਜਾਂ ਗੁਰੂ ਧਾਮਾਂ ਯਾਤਰਾ 'ਤੇ ਵੀ ਜਾਣਾ ਵਾ, ਜਾਂ ਕਿਤੇ ਬੱਸ 'ਚ ਜਾਣਾ, ਟਰੈਵਲ ਕਰਨਾ, ਜਾਂ ਟ੍ਰੇਨ 'ਚ ਟਰੈਵਲ ਕਰਨਾ ਸਾਰਾ, ਜਾਂ ਬੱਸ 'ਚ, ਰੋਡਵੇਜ ਜਾਂ ਜਾਂ ਟ੍ਰੇਨ 'ਚ, ਕਿਉਂਕਿ ਆਪਣੇ ਵੇਸਲੇ ਆਪਾਂ ਸੌਂ ਜਾਂਦੇ ਹਾਂ, ਉਦੋਂ ਫਿਰ ਕੋਈ ਆਪਣਾ ਲਾਗੋਂ ਟੱਚ ਕਰਕੇ ਤਾਂ ਆਪਾਂ ਨੂੰ ਲੈ ਜਾਂਦਾ। ਸਭ ਤੋਂ ਪਹਿਲਾਂ ਤਾਂ ਜਿਹੜੇ ਗੁਰੂ ਧਾਮਾਂ ਦੇ, ਜਿੱਦਾਂ ਆਪਾਂ ਦਰਬਾਰ ਸਾਹਿਬ ਹੋ ਗਏ, ਦੁਰਗਿਆਣਾ ਮੰਦਿਰ ਹੋ ਗਏ, ਗੋਲਡਨ ਟੈਂਪਲ ਜਿਹਨੂੰ ਆਂਦੇ ਸਵਰਨ ਮੰਦਿਰ ਕਹਿ ਦਿੰਦੇ ਆ, ਸਾਡਾ ਹਰਿਮੰਦਰ ਸਾਹਿਬ ਆ, ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦਾ ਪਾਵਨ ਅਤੇ ਪਵਿੱਤਰ ਤਿਉਹਾਰ, ਜਿੱਦਾਂ ਆਪਣਾ ਜਲਿਆਂਵਾਲਾ ਬਾਗ ਹੋ ਗਿਆ, ਜਿੱਦਾਂ ਸਾਡਾ ਪਿੰਡ ਹੋ ਗਿਆ ਅੰਮ੍ਰਿਤਸਰ, ਜਿੱਥੇ ਵੀ ਤੁਸੀਂ ਜਾਂਦੇ ਜੋ ਏ ਟੂ ਜ਼ੈਡ, ਪਰ ਭਰਾ ਸੇਫ ਰਿਹਾ ਕਰੋ। ਜਿੱਦਾਂ ਰੋਡਵੇਜ ਦੀ ਬੱਸ 'ਤੇ ਲਿਖਿਆ ਹੁੰਦਾ ਨਾ, ਸਮਾਨ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ। ਇਸ ਕਰਕੇ ਕਿਉਂਕਿ ਤੁਹਾਡਾ ਮੋਬਾਇਲ, ਪਰਸ, ਕਿਉਂਕਿ ਲੌਸਮੈਂਟ ਆ, ਜਿੱਦਾਂ ਵੀ ਕੋਈ ਵੱਡੇ ਮੇਲੇ ਹੁੰਦੇ, ਜਿੱਦਾਂ ਬਾਬੇ ਬੁੱਢੇ ਪਹੂਵਿੰਡ ਹੋ ਗਿਆ, ਗੋਇੰਦਵਾਲ ਹੋ ਗਿਆ, ਸੁਲਤਾਨਪੁਰ ਲੋਧੀ ਹਾਜ਼ਰੀਆਂ ਲਵਾ ਕੇ, ਉੱਥੇ ਸਿਰਫ ਇਹੋ ਲੌਸਮੈਂਟ ਕਰਦੇ, ਆਪਣੇ ਪਰਸ, ਮੋਬਾਇਲ, ਆਪਣੇ ਬੂਟ ਸਾਂਭ ਕੇ ਰੱਖੋ। ਪਤਾ ਕੀ, ਕਿਉਂਕਿ ਉਹਨਾਂ ਚੋਰਾਂ ਨੇ ਵੀ ਆਉਣਾ ਹੁੰਦਾ, ਕਿਉਂਕਿ ਵੇਖੋ ਹੁਣ ਝੋਨਾ ਕਣਕ ਆਪਾਂ ਘਰੇ ਲਾਉਣੇ, ਝੋਨਾ ਕਣਕ ਲਾਉਂਦੇ ਜ਼ਿਮੀਂਦਾਰ ਭਰਾ ਆਪਣੇ ਜੱਟ, ਉਹਦੇ ਵਿੱਚ ਝੋਨੇ ਕਣਕ ਦੇ ਵਿੱਚ ਆਟੋਮੈਟਿਕ ਹੀ ਗੰਦ ਪੈ ਜਾਂਦਾ ਵਾ ਪੈਲੀਆਂ, ਫਿਰ ਗੰਦ ਕੱਢਣਾ ਪੈਂਦਾ। ਇਸ ਕਰਕੇ ਚੰਗੇ ਚੰਗੇ ਲੋਕਾਂ 'ਚ ਨੈਗੇਟਿਵ 'ਚ ਵੀ, ਪੋਜ਼ੀਟਿਵ 'ਚ ਵੀ ਨੈਗੇਟਿਵ ਗੱਲਾਂ ਹੁੰਦੀਆਂ। ਚੰਗੇ ਲੋਕ ਵੀ ਬੜੇ ਆ ਅਤੇ ਮਾੜੇ ਲੋਕ ਵੀ ਬੜੇ ਆ। ਆਪਾਂ ਜਿਹੜੀਆਂ ਆਪਣੇ ਪਰਸ, ਜਿਹੜੇ ਮੋਬਾਇਲ, ਇਹਨਾਂ ਤੋਂ ਆਪਾਂ ਕਿਵੇਂ ਬਚ ਸਕਦੇ? ਪਹਿਲੀ ਗੱਲ ਤਾਂ ਫਾਰਮਲ ਜਿਹੜੀ ਪੈਂਟ ਹੁੰਦੀ ਨਾ, ਫਾਰਮਲ ਪੈਂਟ ਬਹੁਤ ਘੱਟ ਪਾਓ, ਕਿਉਂਕਿ ਇਹਦਾ ਜਿਹੜਾ ਪਾਕਟ ਆ ਨਾ, ਬੜੀ ਮਤਲਬ ਡੂੰਘਾਈ 'ਚ ਹੁੰਦੀ ਆ, ਇੱਥੋਂ ਤਿਲਕ ਜਾਂਦਾ ਜੇ ਫੋਨ ਫਾਰਮਲ ਪੈਂਟ ਤੋਂ। ਪਹਿਲੀ ਗੱਲ ਤੇ ਇਹ ਧਿਆਨ ਰੱਖੋ, ਜਿੰਨੀ ਜੀਨ ਪੈਂਟ ਪਾਈ ਜਾਂਦੀ ਹੈ ਭੈਣਾਂ ਲਈ, ਭਰਾਵਾਂ ਲਈ ਕਹਿੰਦੇ ਜੀਨ ਪੈਂਟ ਪਾਓ। ਪਤਾ ਕਿਉਂ? ਜਿੱਦਾਂ ਹੁਣ ਮੈਂ ਬੈਠਾ, ਫਾਰਮਲ ਪੈਂਟ ਤੇ ਮਾੜਾ ਜਿਹਾ ਮੈਂ ਪੈਰ ਤਾਂ ਕੀਤਾ ਤੇ ਖਿਸਕ ਜਾਂਦਾ ਫੋਨ। ਜਿਹੜੀ ਜੀਨ ਦੀ ਪੈਂਟ ਆ ਨਾ, ਇਹਦੇ ਵਿੱਚ ਕੱਸ ਪੈਂਦੀ ਹੈ, ਕੱਸ ਪੈ ਕੇ ਰਹਿਣਾ ਭਾਵੇਂ ਤੁਸੀਂ ਸੁੱਤੇ ਕਿਵੇਂ ਸੁੱਤੇ। ਹੁਣ ਤੁਹਾਨੂੰ ਮੈਂ ਆਪਣਾ ਜਲਿਆਂ ਵਾਲੇ ਬਾਗ ਦੇ ਲਾਗੇ ਇੱਕ ਦਰਬਾਰ ਸਾਹਿਬ ਦੇ ਲਾਗੇ ਜਿਹੜਾ ਫੁਹਾਰਾ ਵਾ, ਜਿੱਥੇ ਅਕਾਲ ਤਖਤ ਸਾਹਿਬ ਦੇ ਜਿਹੜਾ ਪਸਲੀ ਪਰਲੀ ਸਾਈਡ ਬਾਥਰੂਮ ਆ, ਉੱਥੇ ਵੀਰ ਸੁੱਤਾ, ਮੇਰਾ ਯਾਰ ਦੋਸਤ ਹੀ ਆ, ਉਹਦੇ ਨਾਲ ਘਟਨਾ ਵਾਪਰੀ ਤੇ ਮੈਂ ਤੁਹਾਨੂੰ ਦੱਸੂਗਾ, ਤੁਸੀਂ ਆਪੇ ਸਮਝ ਜਾਣਾ ਵੀ ਕੀ ਕੀ ਹੋਇਆ। ਉਹ ਰਾਤ ਦਸ ਗਿਆਰਾਂ ਵਜੇ ਸੁੱਤਾ ਨੂੰ ਉਹਨੂੰ ਇਹ ਸਰਾਵਾਂ ਬੁ- ਸਰਾਵਾਂ ਬੁੱਕ ਹੋ ਜਾਂਦੀਆਂ ਵਾ, ਸਾਰਾਗੜ੍ਹੀ ਸਰਾਂ ਬੁੱਕ ਹੋ ਜਾਂਦੀ, ਵੱਧ ਤੋਂ ਵੱਧ ਆਪਣੇ ਜਿਹੜੀਆਂ ਅੰਦਰ ਸਰਾਵਾਂ ਬੁੱਕ ਹੋ ਜਾਂਦੀ। ਚਲੋ ਕਈ ਅਵੇਸਲੇ, ਕਈਆਂ ਨੂੰ ਨਹੀਂ ਪਤਾ ਤਾਂ ਨਵੇਂ ਆਏ ਹੁੰਦੇ ਆ, ਉਹ ਕਿਤੇ ਬਾਹਰ ਸੌਂ ਗਿਆ ਜਿੱਥੇ ਆਪਣਾ ਫੁਹਾਰਾ ਲੱਗਾ, ਜਿੱਥੇ ਆਪਣਾ ਸਿੱਖ ਮਿਊਜ਼ੀਅਮ ਆ, ਉੱਥੇ ਉਹ ਸੌਂ ਗਿਆ। ਦਸ ਗਿਆਰਾਂ ਵਜੇ ਦੀ ਗੱਲ ਆ, ਗਿਆਰਾਂ ਬਾਰਾਂ ਵਜੇ ਤੱਕ ਚਲੋ ਫੋਨ ਫਾਨ ਚਲਾਉਂਦਾ ਰਿਹਾ ਆਰਾਮ ਨਾਲ, ਕਿਉਂਕਿ ਉੱਥੇ ਪਬਲਿਕ ਸਾਰੇ ਆਏ ਹੁੰਦੇ ਆ। ਤੇ ਉਹ ਜਦੋਂ ਦਸ ਗਿਆਰਾਂ ਵਜੇ ਸੁੱਤਾ ਤੇ ਗਿਆਰਾਂ ਸਾਢੇ ਗਿਆਰਾਂ ਸੌਂ ਕੇ ਨਾ ਉਹਨੇ ਤੇ ਫਾਰਮਲ ਪੈਂਟ ਪਾਈ ਉਹਨੇ, ਫਾਰਮਲ ਪੈਂਟ ਪਾ ਕੇ ਉੱਤੇ ਲੈ ਲਿਆ ਉਹਨੇ ਕੰਬਲ। ਤੇ ਫਾਰਮਲ ਪੈਂਟ ਜਦੋਂ ਆਪਾਂ, ਤੁਹਾਨੂੰ ਪਤਾ ਜਦੋਂ ਆਪਾਂ ਕਿਤੇ ਵੀ ਲੰਮੇ ਪਈ ਕਦੀ ਐ ਨੂੰ ਮੋਢਾ ਕਰਨਾ ਪੈਂਦਾ, ਕਦੀ ਐ ਨੂੰ ਕਰਨਾ ਪੈਂਦਾ। ਉਹ ਜਦੋਂ ਉਹਨੇ ਮੋਢਾ ਨੱਪਿਆ, ਜਦੋਂ ਆਪਾਂ ਐ ਹੋਇਆ ਨਾ, ਉਹ ਜਿਹੜਾ ਇੱਧਰ ਇੱਧਰ ਉਹਨੇ ਫਾਰਮਲ ਪੈਂਟ 'ਚ ਫੋਨ ਪਾਇਆ। ਤੇ ਲੋਕੀ ਤੁਹਾਨੂੰ ਪਤਾ ਜਿਹੜੇ ਉੱਥੇ ਮਤਲਬ ਡੇਲੀ ਰਹਿੰਦੇ, ਜਿੱਦਾਂ ਮਤਲਬ ਰਕਸ਼ਿਆਂ ਵਾਲਿਆਂ ਦਾ ਪਰਿਵਾਰ, ਕਈਆਂ ਨੂੰ ਕਈ ਮੇਰੇ ਭਰਾ ਲੜ ਲੁੜ ਕੇ ਆਏ ਹੁੰਦੇ, ਕਈ ਗੱਲਾਂ ਹੋ ਜਾਂਦੀਆਂ, ਜਿਹੜੇ ਉੱਥੇ ਪੱਕਾ ਡੇਲੀ ਰਹਿੰਦੇ ਆ, ਪ੍ਰਸ਼ਾਦਾ ਪਾਣੀ ਛਕ ਕੇ ਬਾਹਰਲੀ ਸਾਈਡ ਬਾਬਿਆਂ ਦੇ ਪੈ ਜਾਓ। ਤੇ ਉਹ ਵੀਰ ਨੇ ਗਿਆਰਾਂ ਸਾਢੇ ਗਿਆਰਾਂ, ਬਾਰਾਂ ਤੋਂ ਦੋ ਵਜੇ ਦੀ ਘਟਨਾ ਦੇ ਵਿੱਚ ਉਹਦਾ ਫੋਨ ਗਾਇਬ ਹੋ ਗਿਆ। ਕਿਉਂਕਿ ਜਦੋਂ ਬੰਦਾ ਗਿਆਰਾਂ ਬਾਰਾਂ ਵਜੇ ਸਾਰੇ ਗੁਰਧਾਮਾਂ ਦੇ ਦਰਸ਼ਨਾਂ, ਸ਼ਹੀਦਾਂ ਸਾਹਿਬ ਹੋ ਗਿਆ, ਸੰਤੋਖਸਰ ਹੋ ਗਿਆ, ਅੰਗੀਠਾ ਸਾਹਿਬ ਹੋ ਗਿਆ, ਇਹ ਸਾਰੇ ਦਰਸ਼ਨ ਮੇਲੇ ਜਦੋਂ ਕਰ ਜਾਈਦਾ, ਸਰੀਰ ਐ ਮਤਲਬ ਥਕਾਵਟ ਜਿਹੀ, ਚਲੋ ਬੰਦਾ ਆਂਦਾ ਚੱਲ ਦਸ ਗਿਆਰਾਂ ਵਜੇ ਤੱਕ ਬੰਦਾ ਵੇਖਦਾ ਰਹਿੰਦਾ, ਮਤਲਬ ਪਬਲਿਕ ਦਰਸ਼ਨ ਮੇਲੇ ਕਰਕੇ, ਤੇ ਬਾਰਾਂ ਤੋਂ ਦੋ ਜਿਹੜੀ ਅੱਖ ਲੱਗ ਹੀ ਜਾਂਦੀ ਹਰ ਕਿਸੇ ਦੀ, ਕਿਉਂਕਿ ਥਕਾਵਟ ਹੋਈ ਹੁੰਦੀ। ਉਹ ਜਦੋਂ ਬਾਰਾਂ ਦੋ ਦੇ ਵਿੱਚ ਸੁੱਤਾ ਤੇ ਕੋਈ ਨਾ ਉਹਨੇ ਮਤਲਬ ਐ ਸੌਂ ਗਿਆ, ਐ ਵੇਸਲਾ ਹੋ ਗਿਆ, ਆਲਸੀ ਹੋ ਗਿਆ ਵੀ ਉਹਨੂੰ ਐ ਪਤਾ ਨਹੀਂ ਲੱਗਾ ਮੇਰੇ ਕੋਲ ਫੋਨ ਆ ਜਾਂ ਮੇਰੇ ਕੋਲ ਪਰਸ ਆ। ਬੰਦਾ ਐ ਆਪਣੀ ਰੀਝਾਂ ਨਾਲ ਐ ਜਿੱਦਾਂ ਨਾ ਬੰਦਾ ਐ ਗਹਿਰੀ ਨੀਂਦ 'ਚ ਸੌਂ ਜਾਂਦਾ ਵਾ। ਉਹ ਜਦੋਂ ਸੁੱਤਾ ਤੇ ਰਾਤ ਬਾਰਾਂ ਸਾਢੇ ਬਾਰਾਂ ਸੌਂ ਗਿਆ ਤੇ ਉਹਨਾਂ ਦਾ ਗੈਪ ਗੈਪ ਹੀ ਉੱਥੇ ਗੈਪ ਹੁੰਦਾ, ਗੈਪ ਦੇ ਵਿੱਚ ਕੋਈ ਨਹੀਂ ਲੰਮੇ ਪਿਆ ਸੀ। ਤੇ ਉਹ ਬੰਦੇ ਨੇ ਗੈਪ ਦਾ ਹੀ ਫਾਇਦਾ ਚੱਕ ਕੇ ਵੀ ਕੋਈ ਲਾਗੇ ਨਹੀਂ ਪਿਆ, ਉਹ ਵੀ ਪੈ ਗਿਆ। ਉਹਨੇ ਲੈ ਲਈ ਲੋਈ ਉੱਤੇ, ਲੋਈ ਲੈ ਕੇ ਉਹ ਜਦੋਂ ਸੁੱਤਾ ਬੰਦਾ, ਜਿਹੜਾ ਬੰਦਾ ਵੇਸਲਾ ਹੋ ਕੇ ਸੌਂ ਗਿਆ, ਉਹਨੇ ਉੱਧਰ ਨੂੰ ਉਹਦੇ ਨਾਲ ਟੱਚ ਹੋ ਗਿਆ। ਕਿਉਂਕਿ ਜਦੋਂ ਬੰਦਾ ਟੱਚ ਹੁੰਦਾ, ਜਦੋਂ ਬੰਦਾ ਗਹਿਰੀ ਨੀਂਦ ਸੁੱਤਾ, ਉਦੋਂ ਨਹੀਂ ਪਤਾ ਭਾਵੇਂ ਉਹਨੂੰ। ਕਈ ਵੇਖਿਆ ਨਾ ਨਿਆਣੇ ਨਹੀਂ ਉੱਠਦੇ, ਆਪਣੇ ਭਰਾ ਨਹੀਂ ਉੱਠਦੇ, ਪਾਣੀ ਦੀਆਂ ਛਿੱਟਾਂ ਮਾਰਨੀਆਂ ਪੈਂਦੀਆਂ ਜਾਂ ਹਿਲਾਉਣਾ ਪੈਂਦਾ ਕਈ ਵਾਰੀ, ਇੰਨਾ ਇੰਨਾ ਆਪਾਂ ਆਲਸੀ ਸੌਂ ਜਾਂਦੇ। ਉਹ ਜਦੋਂ ਉਹਦੇ ਮੋਢੇ ਨਾਲ ਟੱਚ ਹੋਇਆ ਤੇ ਉਹਨੇ ਜਦੋਂ ਫਾਰਮਲ ਪੈਂਟ 'ਚ ਇੱਕ ਹੱਥ ਪਾਉਣਾ ਬਹੁਤ ਸੌਖਾ ਵਾ, ਜੀਨ ਦੀ ਪੈਂਟ ਜਦੋਂ ਤੁਸੀਂ ਹੱਥ ਪਾਓਗੇ ਨਾ, ਬੰਦੇ ਨੂੰ ਪਤਾ ਲੱਗ ਜਾਂਦਾ ਵਾ, ਗੁਦਗੁਦਾਈ ਜਿਹੀ ਹੁੰਦੀ ਆ। ਤੇ ਜਦੋਂ ਉਹਨੇ ਹੱਥ ਪਾਇਆ ਫਾਰਮਲ ਪੈਂਟ, ਉਹ ਫੋਨ ਪਹਿਲੇ ਅੱਧਾ ਤਿਲਕਿਆ, ਅੱਧਾ ਉਂਝ ਹੀ ਬਾਹਰ ਆ ਗਿਆ। ਉਹ ਹੌਲੀ ਜਿਹੀ ਉਹਨੇ ਤਿਲਕਾ ਕੇ ਫੋਨ ਹੌਲੀ ਜਿਹੀ ਕੱਢ ਕੇ ਤੇ ਉਹਨੇ ਲੋਈ ਲਪੇਟੀ ਤੇ ਦੋ ਮਿੰਟਾਂ 'ਚ ਉਹ ਗਾਇਬ ਹੋ ਗਿਆ। ਤੇ ਉਹ ਜਦੋਂ ਡੇਢ ਦੋ ਵਜੇ ਉਹ ਬੰਦਾ ਉੱਠਿਆ, ਤਿੰਨ ਵਜੇ ਚਲੋ ਪਾਲਕੀ ਸਾਹਿਬ ਦਰਸ਼ਨ ਹੁੰਦੇ ਗੁਰੂ ਰਾਮਦਾਸ ਜੀ, ਉਹ ਆਂਦਾ ਤਿੰਨ ਸਾਢੇ ਤਿੰਨ ਮੈਂ ਮਤਲਬ ਮੱਥਾ ਟੇਕ ਲੈਂਦਾ। ਉਹ ਜਦੋਂ ਉਹਨੇ ਵੇਖਿਆ ਤੇ ਉਹ ਆਂਦਾ ਮੇਰਾ ਫੋਨ।
ਤੇ ਇੱਕਦਮ ਮਤਲਬ ਮੈਂ ਵੀ ਲਾਗੇ ਹਾਂ ਤੇ ਉਹਦਾ ਮੇਰਾ ਫੋਨ ਇੱਕਦਮ, ਤੇ ਮੈਂ ਕਿਹਾ ਵੀਰ ਜੀ ਵੇਖੋ ਆਸੇ ਪਾਸੇ। ਉਹਨੇ ਆਸੇ ਪਾਸੇ ਤੇ ਚੈੱਕ ਕੀਤਾ, ਜਿੱਦਾਂ ਬੰਦਾ ਨਾ ਡੋਰ ਭੋਰਾ ਜਿਹਾ ਪਤਾ ਨਹੀਂ ਲੱਗਦਾ ਮਨ ਜਾਂ ਕਈ ਵਾਰੀ ਆਪਾਂ ਨਾ ਕੋਈ ਕੋਈ ਐਕਸੀਡੈਂਟ ਪਤਾ ਨਹੀਂ ਲੱਗਦਾ, ਕੋਈ ਆਪਣਾ ਭੱਜ ਨੱਸ ਕਰਨੀ ਪੈਂਦੀ ਆ। ਤੇ ਡੋਰ ਭੋਰਾ ਜਿਹਾ ਉਹ ਹੋ ਗਿਆ ਤੇ ਬਾਅਦ 'ਚ ਉਹਨੂੰ ਪ੍ਰੋਬਲਮ ਆਈ ਵੀ ਮੈਂ ਆਸੇ ਪਾ ਉਹਨੂੰ ਅਸੀਂ ਇੰਨਾ ਵੀ ਨਹੀਂ ਕਿਹਾ ਵੀ ਆਸੇ ਪਾਸੇ ਜਿਹੜੇ ਉੱਥੇ ਲੈਂਦੇ ਪਬਲਿਕ ਉਹਨਾਂ ਦੇ ਬੈਗ ਹੀ ਚੈੱਕ ਕਰ ਲੈ। ਇੱਕ ਆਂਟੀ ਪੁਰਾਣੀ ਜੀ ਉੱਥੇ ਪੱਕੀ ਰਹਿੰਦੀ ਆਂਦੇ, ਮੈਂ ਕਿਹਾ ਬੈਗ ਹੀ, ਉਹਦਾ ਦਿਮਾਗ ਨਹੀਂ, ਉਹ ਆਸੇ ਪਾਸੇ ਸੇਵਾਦਾਰਾਂ ਨੂੰ ਪੁੱਛਿਆ, ਪੰਜਾਹ ਨੰਬਰ ਕਮਰੇ 'ਚ ਗਿਆ, ਕੈਮਰੇ ਵੀ ਚੈੱਕ ਕਰਾਏ, ਜਿੱਥੇ ਉਹ ਮਾੜੀ ਕਿਸਮ ਜਿੱਥੇ ਉਹ ਬੈਠਾ ਹੈ ਨਾ ਉੱਥੇ ਉਹ ਕੈਮਰਾ ਲੱਗਾ ਹੀ ਨਹੀਂ ਪਹਿਲੀ ਗੱਲ। ਤੇ ਮੇਰੇ ਭਰਾ ਜਿੱਥੇ ਕੈਮਰੇ ਲੱਗੇ ਆ, ਪਹਿਲੀ ਗੱਲ ਜਿੱਥੇ ਮੰਜੀ ਸਾਹਿਬ ਆ ਨਾ ਮੇਨ ਸੇਫ ਜਗ੍ਹਾ ਮੰਜੀ ਸਾਹਿਬ, ਜਿੱਥੇ ਆਪਣਾ ਪੀ ਟੀ ਸੀ ਪੰਜਾਬੀ ਜਾਂ ਪੀ ਟੀ ਸੀ ਸਿਮਰਨ ਦੀ ਕਥਾ ਹੁੰਦੀ ਸੱਤ ਪੰਤਾਲੀ ਤੋਂ ਲੈ ਕੇ ਅੱਠ ਤੀਹ ਤੱਕ, ਉੱਥੇ ਸੋਇਆ ਕਰੋ। ਪਤਾ ਕੀ, ਉੱਥੇ ਬੰਦੇ ਵੱਖ ਸੌਂਦੇ ਆ ਤੇ ਲੇਡੀਜ਼ ਵੱਖ ਸੌਂਦੀਆਂ, ਕਿਉਂਕਿ ਉੱਥੇ ਬਾਬੇ ਬੈਠੇ ਸਾਰੇ ਪਾਸੇ, ਜਿਹੜੀ ਚਾਰ ਦੀਵਾਰੀ ਹੈ ਨਾ ਗਰਾਊਂਡ, ਉੱਥੇ ਕੱਚ ਲੱਗਾ, ਜਿਹੜਾ ਵੀ ਬੰਦਾ ਆਊਗਾ ਜਾਊਗਾ ਉਹ ਸਾਰਾ ਧਿਆਨ ਰੱਖਦੇ ਆ। ਪਹਿਲੀ ਗੱਲ ਉਹਦੇ ਫੋਨ ਵੀ ਆਉਂਦੇ ਹੁਣ ਜਮ੍ਹਾਂ ਕਰਨ ਲੱਗ ਪਏ ਦਰਬਾਰ ਸਾਹਿਬ, ਬਹੁਤ ਵੱਡੀ ਸੇ ਸਹੂਲਤ ਆ, ਫੋਨ ਵੀ ਜਮ੍ਹਾਂ ਕਰਨ ਲੱਗ ਪਏ, ਬਹੁਤ ਵਧੀਆ। ਜਿੱਥੇ ਕਿੱਟਾਂ ਸਮਾਨ ਆਪਾਂ ਜੋੜਾ ਜਮ੍ਹਾਂ ਕਰਾਉਂਦੇ ਹਾਂ, ਫੋਨ ਵੀ ਮੇਰੇ ਭਰਾ ਜਮ੍ਹਾਂ ਕਰਾ ਦਿਓ। ਅੱਜ ਕੱਲ੍ਹ ਤੁਹਾਨੂੰ ਪਤਾ ਲੋਕਾਂ ਦੀ ਜੇ ਆਪਾਂ ਹਨੇ ਹੱਥ ਦੀ ਸਫਾਈ ਬੜੀ ਹੋ ਗਈ ਲੋਕਾਂ ਦੀ, ਬਹੁਤ ਵੱਡੇ ਪੱਧਰ 'ਤੇ ਕਰ। ਹੁਣ ਵੇਖੋ ਮੈਂ ਤਾਂ ਟੈਕਨੋਲੋਜੀ ਨੂੰ ਆਨਾ, ਜਿਹੜੀ ਆਪਣੀ ਚਾਈਨਾ ਹੋ ਗਿਆ, ਨੇਪਾਲ ਹੋ ਗਿਆ, ਭੂਟਾਨ, ਜਿਹੜੀ ਵੀ ਟੈਕਨੋਲੋਜੀ, ਸਾਊਥ ਕੋਰੀਆ ਦੀ ਕੰਪਨੀ ਸੈਮਸੰਗ, ਸੈਮਸੰਗ ਸਾਊਥ ਕੋਰੀਆ ਦੀ ਕੰਪਨੀ ਆ। ਮੈਂ ਤਾਂ ਇਹੋ ਜਿਹੀ ਟੈਕਨੋਲੋਜੀ ਆਨਾ ਵੀ ਜਿੱਦਾਂ ਹੁਣ ਵੇਖੋ ਗੱਡੀਆਂ ਆ ਗਈਆਂ, ਗੱਡੀਆਂ ਜਿੱਦਾਂ ਹੁੰਡਈ ਆ ਗਈ, ਕਰੇਟਾ ਆ ਗਈ ਆ, ਸਵਿਫਟ ਵੀ ਡੀ ਆ, ਡਿਜ਼ਾਇਰ ਆ ਗਈ, ਉਹਨਾਂ ਦੇ ਸੈਂਸਰ ਲੱਗੇ ਆ। ਜਦੋਂ ਹੁਣ ਸਕੂਟਰੀਆਂ ਸੈਂਸਰ ਆ ਗਏ ਆ, ਐਕਟੀਵਾ 'ਚ ਆ ਗਏ, ਵੀਗੋ 'ਚ ਆ ਗਏ, ਗੱਡੀਆਂ ਵੱਡੀਆਂ 'ਚ ਆ ਗਏ ਆ, ਆਲਟੋ 'ਚ ਆ ਗਏ। ਜਦੋਂ ਆਪਾਂ ਢੋਲ ਆ ਕੇ ਕਈ ਵਾਰੀ ਕੋਈ ਖਾਣ ਪੀਣ ਦਾ ਆਪਾਂ ਨੇ ਚੱਲ ਗੱਡੀ ਨੂੰ ਢੋਲ, ਉਹ ਜਦੋਂ ਟੱਚ ਕਰੀਦਾ ਉਹਨੂੰ ਤੇ ਉਹ ਟੂੰ ਟੂੰ ਵੱਜਣ ਲੱਗ ਪੈਂਦੀ। ਵੇਖਿਆ ਨਾ ਹੁਣ ਸਾਈਕਲਾਂ 'ਚ ਵੀ ਆਉਣ ਲੱਗ ਪਿਆ। ਇਹੋ ਜਿਹੀ ਮੈਂ ਨਾ ਕੋਈ ਵੀਵੋ, ਓਪੋ, ਐਮ ਆਈ, ਰੈਡਮੀ, ਜਿਹੜੇ ਵੱਡੇ ਮੋਬਾਇਲ ਸੈਮਸੰਗ ਹੋ ਗਏ, ਰੀਅਲਮੀ ਹੋ ਗਏ, ਇਹਨਾਂ ਕੰਪਨੀਆਂ ਨੂੰ ਇਹ ਆ ਵੀ ਕੋਈ ਐਪ, ਕੋਈ ਪਲੇ ਸਟੋਰ 'ਤੇ ਇਹੋ ਜਿਹਾ ਐਪ ਆਵੇ ਵੀ ਜਿਹੜਾ ਆਪਣਾ ਹੱਥ ਟੱਚ ਕਰੇ ਤੇ ਕਰੰਟ ਨਾ ਪਵੇ। ਜਿਹੜਾ ਬ- ਜਿੱਦਾਂ ਹੁਣ ਰਾਤ ਨੂੰ ਆਪਾਂ ਸੌਂ ਜਾਂਦੇ ਹਾਂ, ਦਿਨੇ ਆ, ਕੋਈ ਆਪਾਂ ਨੂੰ ਟੱਚ ਕਰਦਾ ਮੋਬਾਇਲ, ਉਹਨੂੰ ਕਰੰਟ ਪਵੇ। ਇਹੋ ਜਿਹੀ ਟੈਕਨੋਲੋਜੀ ਆ ਜਾਏ ਨਾ ਕਿਤੇ, ਮਤਲਬ ਸ- ਜਿਹੜੀ ਆ ਸੈਮਸੰਗ, ਵੀਵੋ, ਓਪੋ, ਰੀਅਲਮੀ 'ਚ ਇਹੋ ਜਿਹੀ ਟੈਕਨੋਲੋਜੀ ਆਉਣੀ ਚਾਹੀਦੀ ਵੱਡੇ ਪੱਧਰ 'ਤੇ ਵੀ ਬੰਦੇ ਨੂੰ ਅਗਲੇ ਨੂੰ ਕਰੰਟ ਲੱਗ ਜਾਏ ਬੇਗਾਨਾ। ਜਿੱਦਾਂ ਹੁਣ ਪਾਸਵਰਡ ਲਾਉਣੇ ਆ, ਪਾਸਵਰਡ ਆਪਾਂ ਹੀ ਖੋਲ੍ਹ ਸਕਦੇ, ਫਿੰਗਰਪ੍ਰਿੰਟ ਆਪਾਂ ਖੋਲ੍ਹ ਸਕਦੇ, ਜਿਹੜਾ ਅੱਖਾਂ ਨਾਲ ਆਪਣਾ ਮੇਲ ਹੁੰਦਾ ਫੋਨ ਦਾ ਉਹ ਆਪਾਂ ਯੂਜ਼ ਕਰ ਸਕਦੇ ਹਾਂ ਨਾ, ਕਿਉਂਕਿ ਹਰ ਥਾਂ ਲੌਕ ਆ ਗਿਆ। ਬਸ ਇਹੋ ਥੋੜ੍ਹੀ ਫੋਨਾਂ 'ਚ ਕਮੀ ਆ ਵੀ ਕੋਈ ਸੈਂਸਰ ਇਹੋ ਜਿਹਾ ਪਲੇ ਸਟੋਰ ਜਾਂ ਐਪ ਕੋਈ ਆ ਜਾਏ ਜਾਂ ਗੂਗਲ ਪੇ, ਕਿਉਂਕਿ ਜਿਹੜੇ ਗੂਗਲ ਪੇ ਅਮਰੀਕਾ ਦੀ ਆ, ਜਿਹੜੀ ਗੂਗਲ ਆ ਉੱਥੇ ਅਮਰੀਕਾ ਇਹਨਾਂ ਦਾ ਹੈੱਡਕੁਆਟਰ। ਇਹ ਅਸੀਂ ਬੇਨਤੀ ਕਰਦੇ ਸਰਕਾਰਾਂ ਨੂੰ ਵੀ ਕੋਈ ਇਹੋ ਜਿਹਾ ਐਪ ਆ ਜਾਏ ਵੀ ਜਿਹੜਾ ਕਰੰਟ ਲੱਗੇ। ਜਿੱਦਾਂ ਮਤਲਬ ਰਾਤ ਨੂੰ ਗੁਰਧਾਮਾਂ ਜਾਂਦੇ, ਜਿੱਦਾਂ ਆਪਣੇ ਦਰਬਾਰ ਸਾਹਿਬ ਵੱਡੇ ਪੱਧਰ 'ਤੇ ਜਾਂਦੇ ਕਈ ਲੋਕ ਸਰਾਵਾਂ ਲੈ ਲੈ, ਚੰਗੀ ਗੱਲ, ਬਹੁਤ ਵਧੀਆ ਚੰਗੀ ਗੱਲ, ਆਧਾਰ ਕਾਰਡ 'ਤੇ ਕਮਰਾ ਇੱਕ ਦੋ ਦਿਨ ਲਈ ਮਿਲ ਜਾਂਦਾ, ਬਹੁਤ ਵਧੀਆ ਗੱਲ। ਸਰਾਵਾਂ ਸਾਰਾਗੜ੍ਹੀ ਸਰਾਂ 'ਤੇ ਜਿਹੜੀ ਐਨ ਆਰ ਆਈ ਉੱਥੇ ਮਿਲ ਜਾਂਦਾ।
ਕਈ ਕਈ ਮੇਰੇ ਲਾਗੇ ਵੇਸਲੇ ਲੋਕ ਨਹੀਂ ਬਾਹਰ ਪੈ ਜਾਂਦੇ, ਗਰਮੀ ਆ ਜਾਂ ਠੰਡ ਆ, ਤੇ ਉਹ ਮੋਬਾਇਲ ਪਰਸ ਦਾ ਆਪਾਂ ਚੇਤਾ ਨਹੀਂ ਰਹਿੰਦਾ, ਕਿਉਂਕਿ ਗਹਿਰੀ ਨੀਂਦ ਆਉਣੀ ਹੀ ਆਉਣੀ ਹੁੰਦੀ ਜਦੋਂ ਆਪਾਂ ਦਰਸ਼ਨ ਮੇਲੇ ਕਰ ਲਈਦੇ ਆ ਨਾ, ਆਪਣੀ ਬੋਡੀ ਐ ਥਕਾਵਟ 'ਚ ਕਈ ਵਾਰੀ ਹੋ ਜਾਂਦੀ। ਇਹ ਇਹ ਆਮ ਹੀ ਹੁੰਦਾ ਜਿੱਦਾਂ ਆਪਾਂ ਕੋਈ ਵਿਆਹ ਸ਼ਾਦੀ ਜਾਂ ਕਿਤੇ ਵੀ ਜਾਈਏ, ਦਰਸ਼ਨ ਮੇਲੇ ਕਰਦੇ ਤਾਂ ਆਪਾਂ ਨੇ ਚੱਲ ਇੱਕ ਦੋ ਘੰਟੇ, ਉਹ ਗਹਿਰੀ ਨੀਂਦ 'ਚ ਮੇਰਾ ਯਾਰ ਸੌਂ ਗਿਆ। ਉਹ ਜਦੋਂ ਦੋ ਤਿੰਨ ਵਜੇ ਫੋਨ ਨਿਕਲ ਗਿਆ ਤੇ ਉਹ ਸੇਵਾਦਾਰਾਂ ਕੋਲ ਵੀ ਗਿਆ, ਆਪਾਂ ਪੰਜਾਹ ਨੰਬਰ ਕਮਰੇ 'ਚ ਵੀ ਗਿਆ, ਭੱਜ ਨੱਸ ਬੜੀ ਕੀਤੀ। ਉਹ ਬਾਬਾ ਜੀ ਅੱਗੋਂ ਆਂਦੇ ਵੀ ਇੱਥੇ ਤੁਸੀਂ ਪਹਿਲੀ ਗੱਲ ਪਏ ਹੀ ਕਿਉਂ, ਪਹਿਲੀ ਗੱਲ ਇੱਥੇ ਕੈਮਰਾ ਨਹੀਂ ਲੱਗਾ, ਜੇ ਤੁਸੀਂ ਪੈ ਵੀ ਗਏ ਤੇ ਤੁਸੀਂ ਇੰਨੇ ਵੇਸਲੇ ਆਲਸੀ ਕਿੱਦਾਂ ਹੋ ਗਏ ਵੀ ਤੁਸੀਂ ਮੋਬਾਇਲ ਗਵਾ ਲਿਆ। ਉਹ ਤੇਰਾਂ ਚੌਦਾਂ ਹਜ਼ਾਰ ਦਾ ਰੈਡਮੀ ਨੋਟ ਨਾਈਨ ਫੋਨ ਸੀ। ਤੇ ਪਹਿਲੀ ਗੱਲ ਆਈਫੋਨ, ਪਹਿਲੀ ਗੱਲ ਜਿੰਨਾ ਤੋਂ ਭਰਾ ਮੇਰੇ ਆਈਫੋਨ ਸਭ ਤੋਂ ਵਧੀਆ ਸੇਫ ਆਈਫੋਨ ਜੋ, ਉਹਦੀ I D ਜਾਂ ਫੇਸ I D ਹੁੰਦਾ ਉਹ ਲੱਭ ਜਾਂਦਾ। ਕਿਉਂਕਿ ਮੈਂ ਨਾ ਜਿਹੜੇ ਦੂਜੇ ਫੋਨ ਆਪਣੇ ਰੈਡਮੀ, ਓਪੋ, ਵੀਵੋ, ਰੀਅਲਮੀ ਆ ਨਾ, ਸੈਮਸੰਗ, ਇਹਨਾਂ ਦੇ ਵਿੱਚ ਕੋਈ I D ਜਾਂ ਕੋਈ ਇਹੋ ਜਿਹਾ ਫੇਸ ਲੋਕ ਹੋਣਾ ਚਾਹੀਦਾ ਵੀ ਜਿਹੜੀ ਵੈਰੀਫਿਕੇਸ਼ਨ ਹੋ ਕੇ ਸਾਈਬਰ ਕ੍ਰਾਈਮ ਲੱਭ ਦੇਣ। ਪਰ ਉੱਥੇ ਵੀ ਜ਼ਿਆਦਾ ਮਤਲਬ ਭੱਜ ਨੱਸ ਕਰਕੇ ਲੋਕੀ ਕਹਿੰਦੇ ਫੋਨ ਹੀ ਨਵਾਂ ਲੈ ਲਓ। ਤੇ ਚਲੋ ਸਿੰਮ ਕਢਾ ਲਈ ਦੀ, ਉਸੇ ਨੰਬਰ 'ਤੇ ਉਹਨੇ ਵੀਰ ਨੇ ਸਿੰਮ ਕਢਾ ਲਈ ਆ ਤੇ ਉਹਤੇ ਨੰਬਰ ਵਾਪਸ ਆ ਗਿਆ। ਚਲੋ ਇੰਨੀ ਵਧੀਆ ਗੱਲ, ਚੌਦਾਂ ਸੌ, ਪੰਦਰਾਂ ਸੌ, ਦੋ ਹਜ਼ਾਰ ਨੰਬਰ ਸੀ। ਪਹਿਲੀ ਗੱਲ ਵੀਰ ਜੀ, ਬਹੁਤ ਅੱਜ ਕੱਲ੍ਹ ਨਾ ਦੁਨੀਆ ਬਹੁਤ ਹੋ ਗਈ ਆ, ਦਾਤਰੀ ਦੇ ਇੱਕ ਪਾਸੇ ਦੰਦੇ ਲੋਕਾਂ ਦੇ ਦੋ ਪਾਸੇ ਦੰਦੇ, ਅੰਦਰੋਂ ਕੁਝ ਹੋਰ ਬਾਹਰੋਂ ਕੁਝ ਹੋਰ। ਅਸੀਂ ਤੇ ਤਾਂ ਤੁਹਾਨੂੰ ਇਹ ਜਿਹੜੀ ਜਿਹੜੀ ਮੈਂ ਟੌਪਿਕ ਐਡ ਕੀਤੀ ਗੱਲ ਯਾਰ ਦੋਸਤ ਦੀ, ਇਹ ਤੋਂ ਇਹ ਸੁਣਿਆ ਮੈਂ ਵੀ ਕਿਤੇ ਵੀ ਜਾਣਾ, ਦਰਗਿਆਣਾ ਮੰਦਰ ਕਿਤੇ ਵੀ ਜਾਣਾ ਏ ਟੂ ਜ਼ੈਡ, ਤੇ ਪਹਿਲੀ ਗੱਲ ਫੋਨ ਜਮ੍ਹਾਂ ਕਰਾ ਦਿਓ, ਤੇ ਜੇ ਜਾਣਾ ਤੇ ਸਵੇਰੇ ਜਾਓ ਤੇ ਸ਼ਾਮਾਂ ਨੂੰ ਘਰੇ ਆ ਜਾਓ ਮੇਰੇ ਭਰਾ। ਸਵੇਰੇ ਜੇ ਚਾਰ ਪੰਜ ਵਜੇ ਵੀ ਤੁਰੋ ਨਾ ਤੇ ਛੇ ਸੱਤ ਵਜੇ ਵੀ ਤੁਸੀਂ ਲਾਈਨ 'ਚ ਲੱਗ ਜਾਓ ਦਰਬਾਰ ਸਾਹਿਬ, ਅੱਠ ਨੌ ਵਜੇ ਲਾਗੇ ਛਾਗੇ ਸਾਰੇ ਗੁਰਧਾਮ ਯਾਤਰਾ, ਚਾਰ ਪੰਜ ਵਜੇ ਘਰੇ ਆ ਜਾਓ, ਕਿਉਂਕਿ ਅੱਜ ਕੱਲ੍ਹ ਘਰੇ ਵੀ ਨਹੀਂ ਬੰਦਾ ਸੇਫ। ਤੁਹਾਨੂੰ ਪਤਾ ਘਰੇ ਵੀ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ ਜੋ। ਜੇ ਜੇ ਐਨ ਆਰ I ਵੀ ਜਿੱਦਾਂ ਕੋਠੀਆਂ ਘਰੇ ਪਿੱਛੋਂ ਤਾਲਾ ਮਾਰਦੇ, ਚਲੋ ਭਈਆਂ ਨੂੰ ਦੇ ਜਾਂਦੇ, ਉਹ ਵਧੀਆ ਜੋ, ਕਿਰਾਏ 'ਤੇ ਚੜਾਓ। ਜਿਹੜੇ ਕਿਰਾਏ ਵਾਲਾ ਉਹਨਾਂ ਤੋਂ ਥਾਣੇ ਤੋਂ ਲਿਖਾ ਲਓ ਵੀ ਇੰਨਾ ਪੰਜ ਛੇ ਜਾਂ ਛੇ ਸੱਤ ਸਾਲ ਰਹਿਣਾ ਵਾ ਤੇ ਆਹ ਪ੍ਰੂਫ ਦੇ ਜੋ। ਹੁਣ ਵੇਖੋ ਉਹ ਭਈਆਂ ਦਾ ਕਿੰਨਾ ਰੌਲਾ ਪਿਆ ਹਨਾ, ਭਈਏ ਨਹੀਂ ਵਾੜਨੇ ਪੰਜਾਬ 'ਚ, ਚਲੋ ਵੱਖਰਾ ਟੌਪਿਕ ਬਣਾਵਾਂਗੇ। ਇੱਦਾਂ ਜਿਹੜੇ ਐਨ ਆਰ ਆਈ ਜਿਹੜੇ ਵੀਰ ਮੇਰੇ ਕੋਠੀਆਂ ਜਿਹੜੇ ਕਿਰਾਏ 'ਤੇ ਚੜਾਓ ਭਰਾ, ਅੱਜ ਕੱਲ੍ਹ ਕੋਈ ਸੇਫ ਨਹੀਂ ਜੋ। ਪਹਿਲੀ ਗੱਲ ਆਪਣਾ ਧਿਆਨ ਆਪ ਰੱਖੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਹੁਣ ਵੇਖੋ ਰੋਡਵੇਜ ਦੀਆਂ ਬੱਸਾਂ, ਸਾਨੂੰ ਪਤਾ ਅਸੀਂ ਦੋ ਤਿੰਨ ਸਾਲ ਸਫ਼ਰ ਕੀਤਾ, ਪਰਸ ਨਿਕਲ ਜਾਂਦੇ, ਮੋਬਾਇਲ ਨਿਕਲ ਜਾਂਦੇ, ਘੜੀਆਂ ਨਿਕਲ ਜਾਂਦੀਆਂ ਤੇ ਪੈਸੇ ਵੀ ਨਿਕਲ ਜਾਂਦੇ। ਕੁੜਤੇ ਪਜਾਮੇ ਦੇ ਵਿੱਚ ਪੈਸੇ ਨਿਕਲੇ ਸਾਡੇ ਸਾਹਮਣੇ, ਕਿਉਂਕਿ ਜਿਹੜੀਆਂ ਰੋਡਵੇਜ ਦੀਆਂ ਬੱਸਾਂ ਉਹ 'ਚ ਜਦੋਂ ਸੀਟ ਇੱਕੋ ਦਮ ਜਦੋਂ ਸੀਟ ਮੱਲਣ ਜਾਈਦਾ ਉਦੋਂ ਨਹੀਂ ਪਤਾ ਲੱਗਦਾ ਵੀ ਫੋਨ ਕੋਲ ਜਾਂ ਪਰਸ ਆ, ਉਹ ਜਦੋਂ ਅੱਧਾ ਸਫ਼ਰ ਹੋ ਗਿਆ ਉਦੋਂ ਅਗਲਿਆਂ ਨੇ ਕਰਨਾ। ਇਸ ਕਰਕੇ ਸਾਡੀ ਬੇਨਤੀ ਹੈ ਵਲੋਗ ਸਾਰੇ ਸ਼ੇਅਰ ਕਰੋ, ਕਮੈਂਟ ਕਰਿਓ, ਲਾਈਕ ਕਰਿਓ ਵੀ ਲੁੱਟਾਂ ਖੋਹ ਕਿੱਦਾਂ ਸਾਵਧਾਨੀਆਂ, ਤੁਹਾਨੂੰ ਬਰੀਕੀ 'ਚ ਨਿੱਕੀਆਂ ਨਿੱਕੀਆਂ ਗੱਲਾਂ ਦੱਸੀਆਂ ਤੇ ਅਮਲ ਕਰਿਓ ਇਹਨਾਂ 'ਤੇ। ਤੇ ਸਿਆਣੇ ਬਣੋ ਮੇਰੇ ਭਰਾ, ਜਦੋਂ ਵੀ ਕਿਤੇ ਜਾਣਾ ਵਾ ਪਰਸ, ਮੋਬਾਇਲ, ਆਪਣੀਆਂ ਗੱਡੀਆਂ, ਤੇ ਮੈਂ ਨਾ ਵੀ ਸਰਕਾਰਾਂ ਨੂੰ ਇਹ ਵੀ ਸੈਂਸਰ ਹੋਣ ਇਹਨਾਂ 'ਚ, ਤੇ ਕੋਈ ਗਲਤੀ ਹੋ ਗਈ ਵੱਧ ਘੱਟ ਤੇ ਮਾਫ ਕਰਿਓ, ਦਾਸ ਵੱਲੋਂ ਮਾਫੀ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।